ਸਿਰ ਤੇ ਭਾਵੇਂ ਜਿੱਦਾਂ ਮਰਜ਼ੀ ਦੀ ਦਸਤਾਰ ਬੰਨ੍ਹ ਲਓ, ਜੇ ਸਿਰ ਤੇ ਦਸਤਾਰ ਹੈ, ਮੂੰਹ ਤੇ ਦਾੜ੍ਹੀ ਹੈ, ਗਾਤਰਾ ਪਾਇਆ ਹੋਇਆ, ਨਿਤਨੇਮ ਕਰਦੇ ਆ, ਗੁਰਦੁਆਰੇ ਜਾਂਦੇ ਆ, ਤੇ ਕੰਜਰਪੁਣਾ ਅੰਦਰੋਂ ਜਾਂਦਾ ਨਹੀਂ, ਹਰਾਮਪੁਣਾ ਅੰਦਰੋਂ ਜਾਂਦਾ ਨਹੀਂ, ਜਿਹੜਾ ਦਲਪੁਣਾ ਅੰਦਰੋਂ ਜਾਂਦਾ ਨਹੀਂ। ਪੱਗ ਬੰਨ੍ਹ ਕੇ ਨਿਤਨੇਮ ਦਾ ਹਵਾਲਾ ਦੇ ਕੇ ਕਿ ਮੈਂ ਗੁਰੂ ਦਾ ਸਿੱਖ ਹੁੰਦਾ ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਮੈਂ ਦਸਮ ਪਿਤਾ ਨੂੰ ਮੰਨਦਾ, ਮੈਂ ਗੁਰੂ ਨਾਨਕ ਨੂੰ ਮੰਨਦਾ। ਅਸੀਂ ਗੁਰੂ ਸਾਹਿਬਾਂ ਦੀ ਵੀ, ਗੁਰੂ ਗ੍ਰੰਥ ਸਾਹਿਬ ਦੀ ਵੀ, ਉਹ ਜਿਹੜਾ ਬਾਣਾ ਪਾਇਆ ਹੁੰਦਾ ਉਸ ਦੀ ਵੀ ਬੇਅਦਬੀ ਕਰਦੇ ਹਾਂ ਜਦੋਂ ਸਾਡੇ ਅੰਦਰੋਂ ਕੰਜਰਪੁਣਾ ਨਹੀਂ ਜਾਂਦਾ। ਇਹ ਜਿਹੜਾ DIG ਤੁਸੀਂ ਦੇਖ ਰਹੇ ਹੋਣੇ ਆ, ਇਸ ਸ਼ਖਸ ਦੇ ਘਰੋਂ ਮਹਿੰਗੀਆਂ ਸ਼ਰਾਬਾਂ ਦੀਆਂ ਬੋਤਲਾਂ ਨਿਕਲੀਆਂ ਤੇ ਨਾਲ ਕਰੋੜਾਂ ਰੁਪਈਆ ਨਿਕਲਿਆ। ਬਿਨਾਂ ਰਿਸ਼ਵਤ ਲਏ ਕੰਮ ਨਹੀਂ ਕਰਦਾ ਸੀ। ਉਮਰ ਇਹਦੀ ਦੇਖ ਲਓ, ਇਹ 58-60 ਸਾਲ ਦਾ ਹੋਊਗਾ। ਕੀ ਕਰੋਗੇ ਤੁਸੀਂ ਐਦਾਂ ਦੀ ਪੱਗ ਬੰਨ੍ਹੇ ਵਾਲੇ ਨੂੰ ਦੇਖ, ਪੱਗ ਬੰਨ੍ਹੀ ਹੋਊਗੀ, ਸਿਆਣਾ ਬੰਦਾ ਦਿਖਣ ਨੂੰ, ਕੀ ਕਰੋਗੇ ਜਦੋਂ ਕਿਰਦਾਰ ਹੀ ਮੈਲਾ? ਬਿਨਾਂ ਪੈਸੇ ਲਏ ਕੰਮ ਹੀ ਨਹੀਂ ਕਰਦਾ ਸੀ, ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦਾ ਸੀ। ਕਹਿੰਦਾ ਮੈਨੂੰ ਪੈਸੇ ਦਿਓ ਤਾਂ ਮੈਂ ਤੁਹਾਡਾ ਕੰਮ ਕਰੂੰਗਾ। ਇਹੋ ਜਿਹੇ ਅਸੀਂ ਇਨਸਾਨਾਂ ਨੂੰ ਕੀ ਕਰਨਾ? ਕਹਿੰਦੇ ਰੱਬ ਨੇ, ਕੁਦਰਤ ਨੇ ਬਣਾਏ ਸੀ ਇਨਸਾਨ। ਜਦੋਂ ਕੁਦਰਤ ਨੇ ਇਨਸਾਨ ਬਣਾ ਕੇ ਧਰਤੀ ਤੇ ਭੇਜਤੇ ਤੇ ਕੁਦਰਤ ਵੀ ਪਛਤਾਉਣ ਲੱਗ ਗਈ, ਕਹਿੰਦੀ ਆ ਜਾ ਥੱਲੇ ਜਾ ਕੇ ਕੀੜੇ ਮਕੌੜੇ ਬਣ ਗਏ। ਜਿਹੜਾ ਇਨਸਾਨੀਅਤ ਸੀ ਉਹ ਮਾਰ ਬੈਠੇ। ਪੰਜਾਬ ਦੇ ਵਿੱਚ ਜੇ ਪੰਜਾਬ ਨੂੰ ਤਬਾਹ ਕੀਤਾ ਹੈ, ਪੱਗਾਂ ਵਾਲਿਆਂ ਨੇ ਕੀਤਾ ਹੈ। ਮੈਂ ਉਹਨਾਂ ਪੱਗਾਂ ਵਾਲਿਆਂ ਦੀ ਗੱਲ ਕਰ ਰਿਹਾ ਜਿਨ੍ਹਾਂ ਦਾ ਕਿਰਦਾਰ ਮੈਲਾ ਹੈ, ਜਿਨ੍ਹਾਂ ਨੇ ਕੰਜਰਪੁਣਾ ਕੀਤਾ, ਜਿਨ੍ਹਾਂ ਨੇ ਪੱਗ ਬੰਨ੍ਹ ਕੇ ਆਮ ਲੋਕਾਂ ਦੇ ਮਾਵਾਂ ਦੇ ਬੱਚਿਆਂ ਨੂੰ ਮਰਵਾਇਆ ਤੇ ਆਮ ਮਾਵਾਂ ਦੇ ਬੱਚਿਆਂ ਦੇ ਹੱਡਾਂ ਦੇ ਵਿੱਚ ਨਸ਼ਾ ਪਹੁੰਚਾਇਆ। ਪੰਜਾਬ 'ਚ ਨਸ਼ਾ ਵੇਚਣ ਵਾਲਾ ਕੌਣ ਹੈ? ਉਹਦੇ ਸਿਰ ਤੇ ਕੀ ਹੈ? ਪੱਗ। ਬਾਦਲ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਕਰਾਈਆਂ, ਉਹਦੇ ਸਿਰ ਤੇ ਕੀ ਹੈ? ਪੱਗ। ਦਾੜ੍ਹੀ ਵੀ ਹੈ, ਗਾਤਰਾ ਵੀ ਪਾਇਆ ਹੋਇਆ ਤੇ ਆਪਣੇ ਆਪ ਨੂੰ ਗੁਰੂ ਦੇ ਸਿੱਖ ਵੀ ਕਹਿੰਦੇ ਨੇ ਆਪਣੇ ਆਪ ਨੂੰ ਇਹ। ਤੇ ਦੱਸੋ, ਗੁਰੂ ਦਾ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾ ਕੇ ਆਪਣੇ ਆਪ ਨੂੰ ਗੁਰੂ ਦਾ ਸਿੱਖ ਅਖਵਾਊਗਾ ਉਹ? ਬਾਦਲ ਹੁਣੀ ਐਡੀਆਂ ਵੱਡੀਆਂ ਗਲਤੀਆਂ ਕਰਕੇ, ਸਿੱਖ ਕੌਮ ਦਾ ਘਾਣ ਕਰਕੇ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਾ ਕੇ, ਪੰਜਾਬ 'ਚ ਨਸ਼ਾ ਬੜ੍ਹਾ ਕੇ, ਨਸ਼ਾ ਦਾ ਦਰਿਆ ਵਗਾ ਕੇ ਅਕਾਲ ਤਖਤ ਦੇ ਜਥੇਦਾਰਾਂ ਦੇ ਸਾਹਮਣੇ ਕਿਹਾ ਸੀ ਨਾ ਕਿ ਹਾਂ, ਇਹ ਅਸੀਂ ਗਲਤੀਆਂ ਕੀਤੀਆਂ, ਅਸੀਂ ਵੱਡੀ ਵੱਡੀ ਗਲਤੀਆਂ ਕੀਤੀਆਂ। ਪੰਜਾਬ 'ਚ ਨਸ਼ਾ ਵਗਾਉਣ ਵਾਲੇ ਕੌਣ ਹੈ? ਬਾਦਲ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਾਉਣ ਵਾਲੇ ਕੌਣ ਹੈ? ਬਾਦਲ। ਤੇ ਉਹਨਾਂ ਦੇ ਸਿਰਾਂ ਤੇ ਪੱਗਾਂ ਵੀ ਨੇ ਤੇ ਆਪਣੇ ਆਪ ਨੂੰ ਗੁਰੂ ਦੇ ਸਿੱਖ ਵੀ ਕਹਿੰਦੇ ਨੇ। ਹੁਣ ਤੁਸੀਂ ਡਿਸਾਈਡ ਕਰੋ ਕਿ ਇਹ ਸਿੱਖ ਹੈਗੇ ਨੇ ਕਿ ਨਹੀਂ। ਮੈਂ ਹਮੇਸ਼ਾ ਕਹਿੰਦਾ, ਅੰਮ੍ਰਿਤਪਾਲ ਸੀ, ਆਪਣਾ ਬੰਦਾ ਛਡਾਉਣ ਦੇ ਲਈ, ਨਿੱਜੀ ਸਵਾਰਥ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਢਾਲ ਬਣਾ ਕੇ ਲੈ ਕੇ ਗਿਆ ਸੀ ਥਾਣੇ। ਉਹਦੇ ਸਿਰ ਤੇ ਕੀ ਸੀ? ਯਾਦ ਕਰੋ, ਦਸਤਾਰ। ਇਹ ਦਸਤਾਰ ਪਹਿਨਣ ਵਾਲਾ ਜ਼ਰੂਰੀ ਨਹੀਂ ਹੁੰਦਾ ਕਿ ਵਫਾਦਾਰ ਵੀ ਹੋਵੇ, ਇਮਾਨਦਾਰ ਵੀ ਹੋਵੇ, ਅੰਦਰੋਂ ਉਹ ਚੰਗਾ ਵੀ ਹੋਵੇ। ਦਸਤਾਰਾਂ ਬੰਨ੍ਹ ਬੰਨ੍ਹ ਕੇ ਇੱਥੇ ਲੋਕਾਂ ਨੇ ਲੁੱਟਿਆ ਹੈ, ਲੁੱਟਣ ਦਾ ਕੰਮ ਕੀਤਾ। ਪੰਜਾਬ 'ਚ ਸਭ ਤੋਂ ਵੱਧ ਜੇ ਤਬਾਹ ਕੀਤਾ ਹੈ ਪੰਜਾਬ, ਤੇ ਪੱਗਾਂ ਵਾਲਿਆਂ ਨੇ ਕੀਤਾ ਹੈ। ਪੱਗਾਂ ਬੰਨ੍ਹ ਬੰਨ੍ਹ ਕੇ, ਦਾੜ੍ਹੀਆਂ ਵੱਡੀਆਂ ਦਿਖਾ ਦਿਖਾ ਕੇ, ਗਾਤਰੇ ਪਵਾ ਪਵਾ ਕੇ ਕਹਿੰਦੇ ਨੇ ਅਸੀਂ ਗੁਰੂ ਦੇ ਸਿੱਖ ਹਾਂ। ਇਹਨਾਂ ਨੇ ਪੰਜਾਬ ਨੂੰ ਤਬਾਹ ਕੀਤਾ ਹੈ ਸਭ ਤੋਂ ਵੱਧ। ਮਾਫ ਕਰਨਾ, ਪਰ ਗੱਲ ਸੱਚ ਹੈ ਇਹ।
ਪੰਜਾਬ 'ਚ ਜਿੰਨਾ ਵੀ ਅੱਜ ਦੇ ਟਾਈਮ ਦੇ ਵਿੱਚ ਚਾਹੇ ਗੈਂਗਸਟਰਵਾਦ ਹੈ, ਕਿਹਨਾਂ ਦਾ ਚਲਾਇਆ ਹੋਇਆ ਹੈ? ਪੱਗਾਂ ਵਾਲਿਆਂ ਦਾ, ਅਕਾਲੀ ਦਲਾਂ ਦਾ ਪੈਦਾ ਕੀਤਾ ਹੋਇਆ ਹੈ ਗੈਂਗਸਟਰਵਾਦ। ਪੰਜਾਬ 'ਚ ਗੁੰਡਾ ਰਾਜ ਜੋ ਹੋ ਰਿਹਾ ਹੈ, ਕਿਹਦੇ ਕਰਕੇ ਹੋ ਰਿਹਾ ਹੈ? ਇਹ ਕਰਪਟ ਲੀਡਰਾਂ ਕਰਕੇ ਹੋ ਰਿਹਾ ਹੈ, ਜਿਹੜੇ ਸਾਨੂੰ ਪੱਗ ਔਰ ਦਾੜ੍ਹੀ ਔਰ ਗਾਤਰਾ ਤਾਂ ਦਿਖਾ ਦਿੰਦੇ ਨੇ, ਪਰ ਕਿਰਦਾਰ ਨਹੀਂ ਚੰਗੇ ਵਿਖਾਉਂਦੇ। ਨਾ ਇਹਨਾਂ ਦਾ ਕਿਰਦਾਰ ਚੰਗਾ ਹੈ, ਨਾ ਇਹ ਕਰਦੇ, ਨਾ ਇਹਨਾਂ ਦਾ ਕਿਰਦਾਰ ਚੰਗਾ ਵਿਖਾਉਂਦੇ ਇਹ। ਰਾਜਵੀਰ ਜਵੰਦਾ ਮਰਿਆ ਨਾ ਅਵਾਰਾ ਪਸ਼ੂ ਕਰਕੇ, ਇਹ ਸਿਸਟਮ ਕਿਹਨੇ ਬਣਾਇਆ ਹੋਇਆ? ਇਹ ਸਿਸਟਮ ਕਿਹਨਾਂ ਦਾ ਚਲਾਇਆ ਹੋਇਆ? ਇਹ ਗੰਦੀਆਂ ਸਰਕਾਰਾਂ ਚੁਣੀਆਂ ਕਿਹਨੇ? ਪੱਗਾਂ ਨਾ ਵੇਖੋ ਦੋਸਤੋ, ਕਿਰਦਾਰ ਵੇਖੋ। ਮੈਂ ਇੱਕ ਵਾਰ ਫੇਰ ਕਹਿ ਰਿਹਾ, ਜੇ ਪੱਗਾਂ, ਦਾੜ੍ਹੀ, ਗਾਤਰੇ ਵੇਖੋਗੇ ਤੇ ਲੁੱਟੇ ਜਾਓਗੇ। ਮੈਂ ਇਹ ਪੱਗਾਂ, ਦਾੜ੍ਹੀਆਂ, ਗਾਤਰਿਆਂ ਨੂੰ, ਨਿਤਨੇਮ ਕਰਨੇ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਉਣ ਨੂੰ ਮਾੜਾ ਨਹੀਂ ਕਹਿੰਦਾ। ਮੈਂ ਸੀਸ ਝੁਕਾਉਣਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਸਾਡੇ ਲਈ ਉਹ ਵੱਡੇ ਆਰਟਿਸਟ ਨੇ, ਉਹ ਸਾਡੇ ਲਈ ਵੱਡੇ ਮਹਾਂਪੁਰਖ ਨੇ। 35 ਕ੍ਰਾਂਤੀਕਾਰੀ ਯੋਧਿਆਂ ਦੀ ਬਾਣੀ, ਦਸਾਂ ਪਾਤਸ਼ਾਹੀਆਂ ਸਾਡੇ ਲਈ ਸੂਰਮਿਆਂ ਤੋਂ ਘੱਟ ਨਹੀਂ, ਗੁਰੂਆਂ ਤੋਂ ਘੱਟ ਨਹੀਂ, ਸਾਡੇ ਲਈ ਰੱਬ ਤੋਂ ਘੱਟ ਨਹੀਂ ਹੈ। ਸਾਡੇ ਲਈ ਉਹ ਅਕਾਲ ਪੁਰਖ ਦਾ ਰੂਪ ਨੇ। ਪਰ ਸੱਚ ਗੱਲ ਦੱਸਾਂ, ਜਿਹੜਾ ਇਨਸਾਨ ਕਹਿੰਦਾ ਕਿ ਮੈਂ ਗੁਰੂ ਸਾਹਿਬ ਦਾ ਨਾਮ ਵਰਤ ਕੇ, ਅੰਮ੍ਰਿਤਪਾਲ ਵਰਗੇ ਕਹਿੰਦੇ ਨੇ ਜਦੋਂ ਕੌਮ ਤੇ ਭੀੜ ਪਵੇ ਤੇ ਸਿਰ ਦੇਣ ਤੋਂ ਪਿੱਛੇ ਨਹੀਂ ਹਟਣਾ, ਜਦੋਂ ਸਿਰ ਦੇਣ ਦੀ ਵਾਰੀ ਹੁੰਦੀ ਤੇ ਆਪ ਭੱਜ ਜਾਂਦੇ ਨੇ। ਐਦਾਂ ਦੇ ਹੀ ਲੀਡਰ, ਕਰਪਟ ਲੀਡਰ ਜਿਹੜੇ ਹੈਗੇ ਨੇ, ਜਿਹੜੇ ਸਰਕਾਰਾਂ ਦੀਆਂ ਵੋਟਾਂ ਲੈ ਕੇ, ਪਹਿਲਾਂ ਤਾਂ ਸਰਕਾਰਾਂ ਨੂੰ ਭੰਡਦੇ ਨੇ, ਸਰਕਾਰਾਂ ਦੀਆਂ ਵੋਟਾਂ ਲੈ ਕੇ ਆਮ ਜਨਤਾ ਨੂੰ ਬੇਵਕੂਫ ਬਣਾ ਕੇ ਸਰਕਾਰਾਂ ਦੇ ਹੀ ਪੈਸੇ ਤੇ ਐਸ਼ ਕਰਦੇ ਨੇ। ਉਹ ਮਰਵਾਉਣ ਦੇ ਲਈ ਆਮ ਲੋਕਾਂ ਦੇ ਬੱਚਿਆਂ ਨੂੰ ਤਿਆਰ ਕਰਦੇ ਨੇ ਕਿ ਤੁਸੀਂ ਮਰਨ ਲਈ ਤਿਆਰ ਹੋਵੋ, ਤੁਹਾਡੀਆਂ ਲਾਸ਼ਾਂ ਤੇ ਅਸੀਂ ਰਾਜਨੀਤੀ ਕਰਾਂਗੇ, ਅਸੀਂ ਪੋਲੀਟੀਸ਼ੀਅਨ ਕਰਾਂਗੇ। ਭਾਈ, ਇਹ ਜਿਹੜੇ ਲੋਕ ਨੇ ਨਾ, ਮੈਂ ਇਹ ਨਹੀਂ ਕਹਿੰਦਾ ਤੁਹਾਡੇ ਸਿਰ ਤੇ ਦਸਤਾਰ ਹੋਵੇ ਭਾਵੇਂ ਨਾ ਹੋਵੇ, ਗਾਤਰਾ ਪਾਇਆ ਹੋਵੇ ਭਾਵੇਂ ਨਾ ਹੋਵੇ, ਤੁਸੀਂ ਨਿਤਨੇਮ ਕਰਦੇ ਹੋ, ਨਹੀਂ ਕਰਦੇ, ਕੋਈ ਚੱਕਰ ਨਹੀਂ। ਤੁਸੀਂ ਗੁਰਦੁਆਰੇ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹੋ, ਨਹੀਂ ਜਾਂਦੇ, ਕੋਈ ਚੱਕਰ ਨਹੀਂ। ਜੇ ਕਿਰਦਾਰ ਮਾੜਾ ਹੈ ਫਿਰ ਕੀ ਫਾਇਦਾ ਯਾਰ? ਅੰਦਰੋਂ ਤਾਂ ਕੰਜਰਪੁਣਾ ਭਰਿਆ ਪਿਆ, ਦਿਮਾਗ ਦੇ ਵਿੱਚੋਂ ਤਾਂ ਕਪਟ ਨਹੀਂ ਜਾਂਦਾ, ਕੂੜ ਕਪਟ ਨਹੀਂ ਜਾ ਰਿਹਾ ਅੰਦਰੋਂ। ਉਹ ਹੈ ਨਾ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ, ਕਹਿੰਦੇ ਮਨ ਖੋਟੇ ਤਨ ਚੋਰ, ਮਨ 'ਚ ਖੋਟ ਹੈ ਤੇ ਤਨ ਨਾਲ ਚੋਰੀਆਂ ਕਰਦੇ ਆ ਤੇ ਆਪਣੇ ਆਪ ਨੂੰ ਗੁਰੂ ਸਾਹਿਬ ਜੀ ਦਾ ਹਵਾਲਾ ਦੇ ਕੇ ਸਿੱਖ ਅਖਵਾਉਂਦੇ ਆ ਅਸੀਂ। ਬਾਦਲ ਹੋਣੀ ਸਿੱਖ, ਤੁਸੀਂ ਬਾਦਲ ਹੋਣਾਂ ਨੂੰ ਸਿੱਖ ਕਹੋਗੇ? ਤੁਸੀਂ ਅੰਮ੍ਰਿਤਪਾਲ ਵਰਗੇ ਨੂੰ, ਜਿਹਨੇ ਨਿੱਜੀ ਸਵਾਰਥ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਢਾਲ ਬਣਾਈ, ਤੁਸੀਂ ਉਹਨੂੰ ਸਿੱਖ ਕਹੋਗੇ? ਤੁਸੀਂ ਇਹੋ ਜਿਹੇ ਡੀਆਈਜੀ ਨੂੰ ਜਿਹੜੇ ਕਰਪਟ ਨੇ, ਜਿਹੜੇ ਵੱਡੇ ਅਹੁਦੇ ਤੇ ਹੋ ਕੇ ਆਮ ਲੋਕਾਂ ਦਾ ਖੂਨ ਚੂਸਦੇ ਨੇ, ਲੋਕਾਂ ਤੋਂ ਪੈਸਾ ਲੈਂਦੇ ਨੇ, ਕੀ ਤੁਸੀਂ ਇਹਨਾਂ ਨੂੰ ਸਿੱਖ ਕਹੋਗੇ? ਇਹਨਾਂ ਦੇ ਸਿਰਾਂ ਤੇ ਬੰਨੀਆਂ ਹੋਈਆਂ ਦਸਤਾਰਾਂ ਤੁਹਾਨੂੰ ਚੰਗੀਆਂ ਲੱਗਦੀਆਂ? ਇਹਨਾਂ ਦੇ ਮੁੱਖ ਤੇ ਆਈ ਹੋਈ ਦਾੜ੍ਹੀ, ਮੂੰਹ ਤੇ ਆਈ ਹੋਈ ਦਾੜ੍ਹੀ ਤੁਹਾਨੂੰ ਗੁਰੂ ਦੇ ਸਿੱਖ ਹੋਣ ਦਾ ਪ੍ਰਮਾਣ ਦੇ ਰਹੀ ਹੈ? ਦੱਸੋ ਮੈਨੂੰ। ਜੇ ਤੁਸੀਂ ਇਹਨਾਂ ਨੂੰ ਗੁਰੂ ਦੇ ਸਿੱਖ ਕਹਿੰਦੇ ਹੋ ਤੇ ਗੁਰੂ ਨਾਨਕ ਤਾਂ ਇਹੋ ਜਿਹਿਆਂ ਨੂੰ ਕਹਿੰਦਾ, ਭੱਜ ਜਾ ਇੱਥੇ ਤੇ ਮੇਰੇ ਤੇ ਜੁੱਤੀਆਂ ਨਾ ਖਾ ਲਈਂ।
ਗੁਰੂ ਨਾਨਕ ਨੂੰ ਮਿਲ ਕੇ ਸੱਜਣ ਠੱਗ ਵਰਗਾ ਸੱਜਣ ਬਣ ਗਿਆ ਸੀ। ਗੁਰੂ ਨਾਨਕ ਨੂੰ ਮਿਲ ਕੇ ਕੋਡਾ ਰਾਖਸ਼ ਵਰਗਾ, ਜਿਹਦੇ ਅੰਦਰ ਜਿਹੜਾ ਆਮ ਇਨਸਾਨਾਂ ਨੂੰ ਮਾਰਨ ਦਾ ਕੰਮ ਕਰਦਾ ਸੀ, ਆਮ ਇਨਸਾਨਾਂ ਨੂੰ ਠੱਗਣ ਦਾ ਕੰਮ ਕਰਦਾ ਸੀ, ਜਦੋਂ ਗੁਰੂ ਨਾਨਕ ਨੂੰ ਮਿਲਿਆ, ਕੋਡਾ ਰਾਖਸ਼ ਵੀ ਇਨਸਾਨ ਬਣ ਗਿਆ ਸੀ। ਪਰ ਅਸੀਂ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੀਸ ਝੁਕਾ ਕੇ, ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਵਰਤ ਕੇ, ਗੁਰੂ ਸਾਹਿਬਾਂ ਦਾ ਨਾਮ ਵਰਤ ਕੇ ਵੀ ਆਪਣੇ ਆਪ ਨੂੰ ਸੱਚਾ ਸਿੱਖ ਨਾ ਬਣਾ ਸਕੇ। ਤੇ ਮੈਨੂੰ ਦੱਸੋ, ਅੱਜ ਦੇ ਟਾਈਮ ਦੇ ਵਿੱਚ ਜੋ ਕੁਝ ਹੋ ਰਿਹਾ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ, ਪੋਲੀਟੀਸ਼ਨ ਦੇ ਨਾਂ ਤੇ, ਗੁੰਡਾ ਰਾਜ ਹੋ ਰਿਹਾ, ਗੁੰਡਾ ਰਾਜ। ਜੇ ਇੰਡੀਆ ਦੇ ਵਿੱਚੋਂ ਰੱਬ ਦਾ ਢਾਂਚਾ ਖਤਮ ਕਰਨਾ ਹੈ, ਜੇ ਧਰਮ ਦਾ ਢਾਂਚਾ, ਮੈਂ ਉਸ ਧਰਮ ਦੀ ਨਹੀਂ ਗੱਲ ਕਰ ਰਿਹਾ ਜਿਹੜਾ ਗੁਰੂ ਨਾਨਕ ਦਾ ਧਰਮ ਹੈ। ਗੁਰੂ ਨਾਨਕ ਦਾ ਧਰਮ ਇਨਸਾਨ ਬਣਾਉਂਦਾ ਹੈ। ਗੁਰੂ ਨਾਨਕ ਦਾ ਚੰਗੇ ਸਮਾਜ ਦੀ ਸਿਰਜਣਾ ਕਰਦਾ ਹੈ। ਗੁਰੂ ਨਾਨਕ ਦਾ ਮਰੇ ਹੋਏ ਨੂੰ ਜਿਉਂਦਾ ਕਰਨ ਦੀ ਗੁੜਤੀ ਦੱਸਦਾ ਹੈ। ਗੁਰੂ ਨਾਨਕ ਦਾ ਗਿਆਨ ਨੂੰ ਗੁਣ ਬਣਾ ਕੇ ਜਿਉਣ ਦੀ ਗੁੜਤੀ ਦੱਸਦਾ ਹੈ। ਗੁਰੂ ਨਾਨਕ ਤਾਂ ਮਨ ਜਿੱਤਣ ਦੀ ਗੱਲ ਕਰਦਾ ਹੈ। ਮੈਂ ਗੱਲ ਉਹਨਾਂ ਦੀ ਕਰ ਰਿਹਾ ਜਿਹੜੇ ਨਕਲੀ ਰੱਬ ਔਰ ਧਰਮ ਦੇ ਆਸਰੇ ਆਮ ਲੋਕਾਂ ਨੂੰ ਲੁੱਟਦੇ ਨੇ, ਔਰ ਇਹ ਨਕਲੀ ਧਰਮ ਔਰ ਰੱਬ ਰਾਜਨੀਤਿਕ ਵਿੱਚ ਵੜ ਕੇ ਪੋਲੀਟੀਸ਼ਨ ਆਮ ਲੋਕਾਂ ਨੂੰ ਲੁੱਟਣ ਦਾ ਕੰਮ ਕਰਦੇ ਨੇ। ਤੁਸੀਂ ਦੱਸੋ, ਜਿੱਥੇ ਗੁਰੂ ਨਾਨਕ ਨੇ ਕਿਹਾ ਬੰਦੇ ਖੋਜ ਦਿਲ ਹਰ ਰੋਜ਼, ਤੁਹਾਨੂੰ ਪੁਜਾਰੀ ਕਹਿੰਦਾ ਰੱਬ ਇੱਥੇ ਹੈ, ਬਹੁਤ ਪਵਿੱਤਰ ਥਾਂ ਹੈ, ਤੁਸੀਂ ਇੱਥੇ ਆਓ। ਕਿਸੇ ਲੜਕੀ ਦੇ ਨਾਲ ਬਲਾਤਕਾਰ ਹੋ ਜਾਵੇ, ਉਹ ਲੜਕੀ ਭਾਵੇਂ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦੀ ਹੈ, ਜੇ ਉਹਦੇ ਨਾਲ ਬਲਾਤਕਾਰ ਹੁੰਦਾ ਹੈ, ਕੋਈ ਰੱਬ ਪ੍ਰਗਟ ਨਹੀਂ ਹੁੰਦਾ। ਗਰੀਬ ਮਾਰ ਹੁੰਦੀ ਹੈ, ਕੋਈ ਰੱਬ ਪ੍ਰਗਟ ਨਹੀਂ ਹੁੰਦਾ। ਕਿਸੇ ਦੇ ਨਾਲ ਬੁਰਾ ਹੁੰਦਾ ਹੈ, ਜਿਹੜਾ ਰੱਬ ਨੂੰ ਮੰਨਦਾ ਹੈ, ਰੱਬ ਕਦੇ ਪ੍ਰਗਟ ਨਹੀਂ ਹੁੰਦਾ ਕਿ ਭਾਈ ਤੂੰ ਇਹਦੇ ਨਾਲ ਗਲਤ ਕਿਉਂ ਕਰਦਾ ਹੈ। ਇਸ ਕਰਕੇ ਬੰਦੇ ਖੋਜ ਦਿਲ ਹਰ ਰੋਜ਼, ਦਿਮਾਗ ਨੂੰ ਸਮਝੋ। ਗੁਰੂ ਨਾਨਕ ਦੇਵ ਜੀ ਨੇ ਐਵੇਂ ਨਹੀਂ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਗੁਰਮਤਿ ਰੰਗ ਮਾਣ। ਤੂੰ ਕੁਦਰਤ ਦਾ ਪਾਰਟ ਹੈ। ਗਿਆਨ ਨੂੰ ਮੱਤ ਬਣਾ ਕੇ ਜੀ, ਅਕਲ ਨਾਲ ਜੀ, ਸਮਝ ਨਾਲ ਜੀ। ਜਦੋਂ ਤੱਕ ਅਸੀਂ ਨਹੀਂ ਚੰਗੇ ਬਣੇ ਤੇ ਅਸੀਂ ਸੋਹਣੇ ਸਮਾਜ ਦੀ ਸਿਰਜਣਾ ਵੀ ਨਹੀਂ ਕਰ ਸਕਦੇ। ਜੇ ਗੁਰੂ ਨਾਨਕ ਚੰਗਾ ਸੀ ਤਾਂ ਗੁਰੂ ਨਾਨਕ ਨੂੰ ਲੋਕਾਂ ਨੇ ਮੰਨਿਆ, ਤਾਂ ਲੋਕੀ ਗੁਰੂ ਨਾਨਕ ਦੇ ਪਿੱਛੇ ਤੁਰਦੇ ਸੀ। ਜੇ ਪੰਚਮ ਪਾਤਸ਼ਾਹ ਚੰਗੇ ਸੀ ਤਾਂ ਗੁਰੂ ਸਾਹਿਬਾਂ ਦੇ ਸਮੇਂ, ਉਸ ਸਮੇਂ ਲੋਕੀ ਉਹਨਾਂ ਨੂੰ ਫੋਲੋ ਕਰਦੇ ਸੀ। ਦਸ਼ਮ ਪਿਤਾ ਜੀ ਨੂੰ ਉਸ ਸਮੇਂ ਦੀਆਂ ਗੰਦੀਆਂ ਸਰਕਾਰਾਂ ਮਾਰਨਾ ਚਾਹੁੰਦੀਆਂ ਨੇ, ਪਰ ਜਿਹੜੇ ਗੁਰੂ ਨਾਨਕ ਦਾ ਰੂਪ ਦੇਖਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ, ਉਹ ਗੁਰੂ ਨਾਨਕ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਗੁਰੂ ਨਾਨਕ ਵਾਂਗ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਪਿੱਛੇ ਤੁਰਦੇ ਨੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਕੁਝ ਨਹੀਂ ਹੋਣ ਦੇਵਾਂਗੇ, ਜਿੱਥੇ ਜੋ ਗੁਰੂ ਗੋਬਿੰਦ ਸਿੰਘ ਕਹੂਗਾ ਉਹੀ ਅਸੀਂ ਕਰਾਂਗੇ। ਇਸ ਕਰਕੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਵਿਚਾਰੇ ਜੇ ਬਣ ਗਏ ਹਾਂ ਅੱਜ ਅਸੀਂ, ਤੇ ਜਿਹਦਾ ਕ੍ਰੈਡਿਟ ਜਿਹੜਾ ਹੈ, ਵਿਚਾਰਾ ਵਿਚਾਰਾ ਕਹਿ ਕੇ ਐਸੇ ਵਿਚਾਰੇ ਬਣ ਗਏ ਕਿ ਗੰਦੀਆਂ ਸਰਕਾਰਾਂ ਔਰ ਗੰਦੀ ਰਾਜਨੀਤੀ ਨੇ ਔਰ ਗੰਦੇ ਧਰਮ ਔਰ ਰੱਬ ਨੇ ਲੁੱਟ ਲਿਆ ਸਾਨੂੰ।